ਸਤਿ ਸਿੰਘ ਜੀ ਸਤਿ ਸਿੰਘ ਨੂੰ ਪੁੱਛਣ ਜਾਣਾ ਹੁੰਦੇ ਪਰਿਵਾਰ 'ਚ ਕੀ ਦੁਖਦ ਘਟਨਾ ਵਾਪਰੀ ਹੈ ਇਹ ਜੀ ਇਹਦਾ ਦੋ ਇੱਕ ਵਾਪਸ ਗਈ ਲੜਕੀ ਦਾ ਜੀ ਕਾਲਜ ਦੇ ਵਿੱਚ ਛੱਡਣ ਜਾ ਰਹੀ ਸੀ ਜਾਂਦੇ ਜਾਂਦੇ ਸੜਕ ਦੇ ਉੱਤੇ ਐਕਸੀਡੈਂਟ ਹੋਇਆ ਜੀ ਇਹਨਾਂ ਦਾ ਚਲੋ ਪਿਓ ਦੇ ਸੱਟਾਂ ਨਿਕਲੀ ਤੇ ਲੜਕੀ ਦੀ ਮੌਤ ਹੋ ਗਈ ਕਿੰਨੇ ਸਾਲ ਦੀ ਲੜਕੀ ਸੀ ਕਿਹੜੀ ਕਲਾਖ ਵੜਦੀ ਉਹ ਹੈਗੀ ਜੀ 23 ਸਾਲ ਦਾ ਸਟੈਂਡ ਲਾ ਸਟੈਂਡ ਮਾਸ सरपंच साहब की नाम है की घटना वापरी यार की सरकार और पुलिस तो तुम मांग कर दियो मेरा नाम सरपंच गुरदयाल सिंह छायली है जी ये ये घटना ता जी बेटी पड़दी इथे गोखर गालच छ एससी परिवार ਨਾਲ ਸੰਬੰਧ ਰੱਖਦੇ ਨੇ ਗਰੀਬ ਪਰਿਵਾਰ ਆ ਤੇ ਉਹ ਫਾਦਰ ਸਾਹਿਬ ਉਹਨਾਂ ਦੇ ਚੱਣ ਜਾ ਰਹੇ ਸੀ ਤੇ ਉਹ ਕਿਤੇ ਕ੍ਰੋਸਿੰਗ ਕਰਨ ਵੇਲੇ ਟਰਾਲੀ ਦੇ ਅੱਗੇ ਮੋਟਰਸਾਈਕਲ ਤੇ ਫਕਰ ਗਿਆ ਤੇ ਦੇਖ ਲੱਕੀ ਜੀ ਡੇਟ ਹੋ ਗਈ ਤੇ ਫਿਰ ਫਾਦਰ ਸਾਹਿਬ ਕੁੜੀਆ ਦੇ ਉਹ ਵੀ ਕਾफी ਟੱਟਾਂ ਲੰਨਾਂ ਦੀ ਉਹਨਾਂ ਨੂੰ ਹਸਪਤਾਲ ਭੇਜਿਆ ਲਾਜ ਵਾਸਤੇ ਕੀ ਮੰਗ ਕਰਦੇ ਸੀ ਪੁਲਿਸ ਦੇ ਪ੍ਰਚਾਰਕ ਜੀ ਪੁਲਿਸ ਤੇ ਹੀ ਮੰਗ ਕਰਦੇ ਨੇ ਜੋ ਟਰਾਲੇ ਵਾਲਾ ਸੀ ਤੁਸੀਂ ਤੁਸੀਂ ਰਹਿ ਜਾਦੇ ਅਰੈਸਟ ਕਰਕੇ ਲੈ ਲੈ ਜਾਂਦੇ ਜੋ ਵੀ ਕੱਟਣਾ ਹੈ ਸਰਕਾਰ ਤੋਂ ਮਰਜ਼ੀ ਮੰਗ ਕਰਾਂਗੇ ਹਾਂ ਜੀ ਗੁਰਪ੍ਰੀਤ ਜੀ ਮੈਂ ਪੁੱਛਣਾ ਚਾਹਨਾ ਕਿਸ ਤਰ੍ਹਾਂ ਦਾ ਐਕਸੀਡੈਂਟ ਹੋਇਆ ਇਹਦੇ ਵਿੱਚ ਪੂਰੀ ਗੱਲ ਦੱਸੋ ਇਹ ਅੱਜ ਸਵੇਰੇ 9 ਵਜੇ ਦਾ ਟਾਈਮ ਸੀਗਾ ਥਾਣੇ ਪਹੁੰਚ ਗਿਆ ਕਿ ਇਸ ਤਰ੍ਹਾਂ ਹਾਕਮ ਸਿੰਘ ਪੁੱਤਰ ਭਾਨ ਸਿੰਘ ਬਸ ਹੀ ਛਾ ਲਈ ਆਪਣੀ ਬੇਟੀ ਨੂੰ ਛੱਡਣ ਭੁਖਰਕਲਾ ਕਾਲਜ ਜਾ ਰਿਹਾ ਸੀ ਤੇ ਸਨਾਨ ਸੈੱਡ ਤੋਂ ਤਿੰਨ ਟਰਾਲੇ ਜੀਰੀ ਦੇ ਜਾ ਰਹੇ ਸੀ ਜੋ ਮਚਕਾਰਲਾ ਟਰਾਲਾ ਸੀ ਜਿਹਦਾ ਨੰਬਰ ਨਹੀਂ ਦੇਖ ਸਕਿਆ ਤੇ ਉਹਦੇ ਥੱਲੇ ਇਹ ਲੜਕੀ ਆ ਗਈ ਇਹ ਮੌਕਾ ਤੇ ਮੌਤ ਹੋ ਗਈ ਆ ਹਾਕਮ ਸਿੰਘ ਜਗਮੀ ਹੋ ਗਿਆ ਇਹ ਬਹੁਤ ਤਬਦੀਸ਼ ਜਾ ਰਹੀ ਹੈ ਜਲਦੀ ਹੀ ਦੋਸ਼ੀਆਂ ਨੂੰ ਤਰੇਸ ਕਰਕੇ ਖਦਮਾ ਦਰਜ ਕਰਕੇ ਅਗਲੀ ਕਾਰਵਾਈ ਅਮਰ ਸਿਦਮ ਤਰਲਾ ਚਾਲਕ ਰਾਲਾ ਚਾਲਕ ਦਾ ਨਾਮ ਪਤਾ ਅਜੇ ਨਹੀਂ ਲੱਗਿਆ ਤੇ 32 ਜਾਰੀ ਹੈ ਮੌਕੇ ਤੋਂ ਫਰਾਰ ਹੋ ਗਿਆ ਮੌਕੇ ਤੋਂ ਫਰਾਰ ਹੋ ਗਿਆ ਸੱਤੀ ਸਿੰਘ ਹੈ ਸੱਤੀ ਸਿੰਘ ਨੂੰ ਪੁੱਛਣ ਜਾਣਾ ਉਹਦੇ ਪਰਿਵਾਰ 'ਚ ਠੀਕ ਦੁਖਦ ਘਟਨਾ ਵਾਪਰੀ ਹੈ ਗਈ ਲੜਕੀ ਦਾ ਜੀ ਕਾਲਜ ਦੇ ਵਿੱਚ ਛੱਡਣ ਜਾ ਰਹੀ ਸੀ ਜਾਂਦੇ ਜਾਂਦੇ ਸੜਕ ਦੇ ਉੱਤੇ ਐਕਸੀਡੈਂਟ ਹੋਇਆ ਜਿਨ੍ਹਾਂ ਦਾ ਪਿਓ ਦੇ ਸੱਟਾਂ ਲੱਗੀਆਂ ਤੇ ਲੜਕੀ ਦੀ ਮੌਤ ਹੋ ਗਈ ਕਿੰਨੇ ਸਾਲ ਦੀ ਲੜਕੀ ਸੀ ਕਿਹੜੀ ਕਲਾਖ ਫੜਦੀ ਹੈ ਇਹ ਹੈਗੀ ਜੀ 23 ਸਾਲ ਸਰਪੰਚ ਸਾਹਿਬ ਕੀ ਨਾਮ ਹੈ ਕੀ ਘਟਨਾ ਵਾਪਰੀ ਯਾਰ ਕੀ ਸਰਕਾਰ ਔਰ ਪੁਲਿਸ ਤੋਂ ਤੁਸੀਂ ਮੰਗ ਕਰਦੇ ਹੋ ਮੇਰਾ ਨਾਮ ਸਰਪੰਚ ਗੁਰਬਿਆ ਸਿੰਘ ਛਾਇਲੀ ਹੈ ਜੀ ਤੇ ਇਹ ਘਟਨਾ ਤਾਂ ਜੀ ਬੇਟੀ ਫੜਦੀ ਇੱਥੇ ਕੋਸਰ ਗਾਲ ਦੇ ਚ ਇਸ ਹੀ ਪਰਿਵਾਰ ਨਾਲ ਸੰਬੰਧ ਰੱਖਦੇ ਨੇ ਗਰੀਬ ਪਰਿਵਾਰ ਆ ਤੇ ਉਹ ਫਾਦਰ ਸਾਹਿਬ ਉਹਨਾਂ ਦੇ ਛੱਡਣ ਜਾ ਰਹੇ ਸੀ ਕਿ ਉਹ ਕਿਤੇ ਕ੍ਰੋਸਿੰਗ ਕਰਨ ਦੇ ਵੇਲੇ ਟਰਾਲੀ ਦੇ ਅੱਗੇ ਮੋਟਰਸਾਈਕਲ ਸਲਿੱਪ ਕਰ ਗਿਆ ਤੇ ਦੇਖਣ ਕਿ ਇਨਜੂਰੀ ਦੀ ਡੈਟ ਹੋ ਗਈ ਤੇ ਫਿਰ ਫਾਦਰ ਸਾਹਿਬ ਕੁੜੀਆ ਦੇ ਉਹ ਵੀ ਕਾਫੀ ਟੱਟਾਂ ਲੰਨੀਆਂ ਸੀ ਉਹਨਾਂ ਨੂੰ ਹਸਪਤਾਲ ਭੇਜਿਆ ਲਾਜ ਵਾਸਤੇ ਕੀ ਮੰਗ ਕਰਦੇ ਸੀ ਪੁਲਿਸ ਦੇ ਪ੍ਰਚਾਰਕ ਜੀ ਪੁਲਿਸ ਤੇ ਮੰਗ ਕਰਦੇ ਨੇ ਜਿਹੜਾ ਟਰਾਲੇ ਵਾਲਾ ਹੈ ਉਹ ਜਿੱਥੇ ਜਿੱਥੇ ਰਹਿ ਜਾਵੇ ਅਰੈਸਟ ਕਰਕੇ ਲੈ ਲੈ ਜਾਵੇ ਜੋ ਵੀ ਟੱਟ ਨੇ ਸਰਕਾਰ ਤੋਂ ਮੌੜੀ ਮੰਗ ਕਰਾਈ ਗਈ ਪਰਿਵਾਰ ਆ ਹਾਂ ਜੀ ਗੁਰਪ੍ਰੀਤ ਜੀ ਮੈਂ ਪੁੱਛਣਾ ਚਾਹਨਾ ਕਿਸ ਤਰ੍ਹਾਂ ਦਾ ਐਕਸੀਡੈਂਟ ਹੋਇਆ ਇਹਦੇ ਚ ਪੂਰੀ ਗੱਲ ਦੱਸੋ ਮੈਨੂੰ ਇਹ ਅੱਜ ਸਵੇਰੇ 9 ਵਜੇ ਦਾ ਟਾਈਮ ਸੀਗਾ ਥਾਣੇ ਫੋਨ ਗਿਆ ਵੀ ਇਸ ਤਾਂ ਹਾਕਮ ਸਿੰਘ ਦੇ ਪੁੱਤਰ ਭਾਨ ਸਿੰਘ ਬਸੀ ਛਾਈ ਲਈ ਆਪਣੀ ਬੇਟੀ ਨੂੰ ਛੱਡਣ ਖੁਖਰ ਕਲਾਂ ਕਾਲਜ ਜਾ ਰਿਹਾ ਸੀ ਤੇ ਸਨਾਨ ਸੈੱਟ ਤੋਂ ਤਿੰਨ ਟਰਾਲੇ ਜੀਰੀ ਦੇ ਜਾ ਰਹੇ ਸੀ ਜੋ ਬਚਕਾਰਲਾ ਟਰਾਲਾ ਸੀ ਜਿਹਦਾ ਇਹ ਨੰਬਰ ਨਹੀਂ ਦੇਖ ਸਕੇ ਤੇ ਉਹਦੇ ਥੱਲੇ ਇਹ ਲੜਕੀ ਆ ਗਈ ਇਹ ਮੌਕਾ ਤੇ ਮੌਤ ਹੋ ਗਈ ਆ ਹਾਕਮ ਸਿੰਘ ਜਗਮੀ ਹੋ ਗਿਆ ਇਹ ਫੋਟੋ ਤਕਰੀਰ ਚੱਲੀ ਹੈ ਜਲਦੀ ਹੀ ਦੋਸ਼ੀਆਂ ਨੂੰ ਤਰਸ ਕਰਕੇ ਖਤਮਾ ਦੱਸ ਕਰਕੇ ਇਹ ਕਾਰਵਾਈ ਅਮਰ ਸਿੰਘ ਨੇ ਟਰਾਲਾ ਚਾਲਕ ਰਾਂਡਾ ਚਾਲਕ ਦਾ ਨਾਂ ਪਤਾ ਅਜੇ ਨਹੀਂ ਦਿੱਤਾ ਗਿਆ ਅੱਜ ਤੱਕ ਤਕਰੀਰ ਜਾਰੀ ਹੈ ਮੌਕੇ ਤੋਂ ਫਰਾਰ ਹੋ ਗਿਆ ਮੌਕੇ ਤੋਂ ਫਰਾਰ ਹੋ ਗਿਆ